ਸੁੱਖ,
ਹੂੰ ਇੱਕ ਤਾਂ ਬਾਪੂ ਨਾ ਸਵੇਰੇ ਹੀ ਨਿਕਲ ਜਾਂਦਾ, ਐ ਨਹੀਂ ਹੈਗਾ ਵੀ ਮਾੜਾ ਮੋਟਾ ਕੰਮ ਧੰਦਾ ਕਰਾ ਦੇ। ਓਏ ਹੁਣ ਤੂੰ ਕਿਹਦਾ ਖੜਕ ਪਿਆ? ਲੈ ਹੁਣ ਤੂੰ ਕੌਣ ਹੈ ਭਾਈ? ਹੈਲੋ।
ਹੈਲੋ,
ਹਾਂਜੀ, ਕੌਣ?
ਕਿਵੇਂ ਹੋ ਤੁਸੀਂ?
ਮੈਂ ਠੀਕ ਹਾਂ ਜੀ, ਤੁਸੀਂ ਕੌਣ ਬੋਲਦੇ ਹੋ?
ਮੈਂ ਫੇਰ ਦੱਸੂਗੀ, ਪਹਿਲਾਂ ਹੀ ਦੱਸੋ ਠੀਕ ਹੋ ਤੁਸੀਂ?
ਓਏ ਹਾਂ ਮੈਂ ਠੀਕ ਹਾਂ, ਤੂੰ ਮੈਨੂੰ ਐਂ ਦੱਸੋ ਵੀ ਤੁਸੀਂ ਕੌਣ ਬੋਲ ਰਹੇ ਹੋ, ਨਾਲੇ ਤੁਸੀਂ ਕੀ ਲੈਣਾ ਮੇਰੇ ਠੀਕ ਤੋਂ?
ਮੈਂ ਬਹੁਤ ਕੁਛ ਲੈਣਾ, ਪਰ ਮੈਂ ਉਹ ਆ ਜਿਹਨੂੰ ਇਸ ਟਾਈਮ ਤੁਹਾਡੇ ਕੋਲ ਹੋਣਾ ਚਾਹੀਦਾ ਸੀ।
ਪਰ ਬਹੁਤ ਦੂਰ ਚਲੀ ਗਈ।
ਉਹ ਬਾਜ਼ਾਰ ਤਾਈਆਂ ਨਾ ਪਾ, ਸਵੇਰ ਦਾ ਟਾਈਮ ਹੈ, ਮੈਂ ਪਹਿਲਾਂ ਹੀ ਅੱਕਿਆ ਪਿਆ ਪੱਠੇ ਪੁੱਠਿਆਂ ਤੋਂ। ਤੂੰ ਮੈਨੂੰ ਸਿੱਧਾ ਸਿੱਧਾ ਦੱਸ ਵੀ ਕੌਣ ਬੋਲਦਾ।
ਹਜੇ ਵੀ ਉੱਦਾਂ ਦੇ ਹੀ ਹੋ ਤੁਸੀਂ ਜਿਵੇਂ ਪਹਿਲਾਂ ਸੀਗੇ।
ਪਹਿਲਾਂ ਸੀ?
ਹੂੰ, ਪਹਿਲਾਂ ਸੀਗੇ।
ਤੂੰ ਤੂੰ
ਹਾਂ ਮੈਂ, ਪਰ ਫੋਨ ਨਾ ਕੱਟਿਓ। ਮੇਰੀ ਗੱਲ ਧਿਆਨ ਨਾਲ ਸੁਣੋ।
ਮੈਂ ਕੀ ਗੱਲਾਂ ਸੁਣਾ ਤੇਰੀਆਂ, ਤੂੰ ਮੈਨੂੰ ਫੋਨ ਕਿਉਂ ਕਰਿਆ?
ਸੁੱਖ, ਮੇਰੀ ਗੱਲ ਸੁਣੋ। ਮੈਨੂੰ ਪਤਾ ਤੁਸੀਂ ਮੇਰੇ ਨਾਲ ਬਹੁਤ ਨਾਰਾਜ਼ ਹੋ, ਪਰ ਮੇਰੀ ਇੱਕ ਗੱਲ ਮੰਨ ਲਓ ਪਲੀਜ਼।
ਨ- ਨਾਰਾਜ਼ ਆਪਣੇ ਨਾਲ ਹੋਇਆ ਜਾਂਦਾ ਹੈ। ਤੂੰ ਕੀ ਲੱਗਦੀ ਹੈ ਮੇਰੀ ਜੋ ਤੇਰੇ ਨਾਲ ਮੈਂ ਨਾਰਾਜ਼ ਹੋਵਾਂ? ਤੂੰ ਫੋਨ ਕੱਟ ਕਰ।
ਇੱਕ ਮਿੰਟ ਸੁੱਖ,
ਤਾਂ ਪੂਰੀ ਦੁਨੀਆ ਨੂੰ ਪਤਾ ਸੁੱਖ ਮੈਂ ਤੁਹਾਡੀ ਕੀ ਲੱਗਦੀ ਆ, ਪਰ ਇੱਕ ਗੱਲ ਮੰਨ ਲਓ, ਮੈਨੂੰ ਇੱਕ ਵਾਰੀ ਮਿਲ ਲਓ ਪਲੀਜ਼।
ਹੁਣ ਕਿਹੜੀ ਕਸਰ ਰਹਿ ਗਈ ਜਿਹੜੀ ਮਿਲ ਕੇ ਪੂਰੀ ਕਰਨੀ ਹੈ?
ਸਿਰਫ ਇੱਕ ਵਾਰੀ ਸੁੱਖ।
ਹੋਰ ਭੈਣੇ ਕੀ ਕਰਾਂ, ਬਸ ਨਾ ਮੇਰਾ ਤਾਂ ਮਨ ਇੰਨਾ ਕੁ ਦੁਖੀ ਹੋ ਰਿਹਾ, ਇੰਨਾ ਕੁ ਜੀ ਅੱਕਿਆ ਪਿਆ ਜਿੰਨਾ ਵੀ ਕਹਿ ਦੇ। ਹੋਰ ਉਹੀ ਗੱਲ ਆ ਕਿ ਉੱਠਦੇ ਬੁੱਲ ਤੋਂ ਰਹਿ ਗਈ, ਨਾਲੇ ਨਾਲੇ ਗ੍ਰਹਿਣ ਦੇ ਦਾਣਿਆਂ ਤੋਂ ਰਹਿ ਗਈ, ਉਹ ਕੰਮ ਹੋਇਆ ਪਿਆ ਗਾ। ਪਾਣੀ 'ਚ ਮਧਾਣੀ ਹੈਗੀ ਕਿ ਮਾਰੀ ਜਾ ਮਧਾਣੀ ਰਿੜਕੀ ਜਾ, ਪਾਣੀ ਤੋਂ ਕੁਛ ਆਉਣਾ ਨਹੀਂ ਤੇ ਖਹਿੜਾ ਛੁੱਟਣਾ ਨਹੀਂ। ਹੋਰ ਹੁਣ ਮੇਰੇ ਤਾਂ ਨਾ ਹੁਣ ਬਸ ਐਂ ਜੀ ਕਰਦੇ ਵੀ ਇਹਨਾਂ ਨੂੰ ਮੈਂ ਕਹੀ ਦੇਵਾਂ ਵੀ ਰਹਿਣ ਦੋ ਭਾਈ।
ਕਿਹਨੂੰ ਫੋਨ ਜਾ ਲਾਈ ਜਾਂਦੀ ਹੈ?
ਚੱਲ ਕੋਈ ਨਾ ਭੈਣੇ, ਮੈਂ ਫੇਰ ਲਾਉਂਗੀ ਤੈਨੂੰ ਫੋਨ।
ਕੀ ਤੂੰ ਫੋਨ ਦੇ ਤੇ ਗੱਲਾਂ ਕਰੀ ਜਾਂਦੀ ਹੈ ਤੂੰ?
ਹੋਰ ਕੀ ਕਰਾਂ, ਫੋਨ ਤੇ ਗੱਲ ਨਾ ਕਰਾਂ?
ਚੱਲ ਤੂੰ ਫੋਨ ਤੇ ਗੱਲਾਂ ਤਾਂ ਕਰੀ ਜਾ, ਜਾਂ ਚਾਹ ਪਾਣੀ ਲਿਆ ਮੇਰੇ ਵਾਸਤੇ।
ਮੈਥੋਂ ਨਹੀਂ ਲਿਆਂਦਾ ਜਾਂਦਾ ਚਾਹ ਪਾਣੀ।
ਕਿਉਂ?
ਤੂੰ ਤਾਂ ਫਿਰਦਾ ਬੇ ਵਿਹਲਾ ਬਾਹਰੇ ਹਲ ਹਲ ਕਰਕੇ ਘਰੇ ਆ ਵੜਦਾ, ਕੰਮ ਨਹੀਂ ਕੋਈ ਧੰਦਾ ਨਹੀਂ। ਆ ਡੰਗਰ ਪਸ਼ੂ ਨੇ ਇਹ ਮਸਾਂ ਉਹੀ ਗੱਲ ਹੈ, ਧੂਕੜੀਸ ਕਰਕੇ ਬੰਨੇ ਨੇ ਮੈਂ ਹੈਂ, ਤੜਕੀ ਨਿਕਲ ਜਾਣਾ, ਆਥਣ ਤੋਂ ਕੋਈ ਘਰੇ ਨਹੀਂ ਵੜਦਾ ਹੈਗਾ, ਰੋਟੀ ਖਾਣ ਆ ਗਿਆ, ਚਾਹ ਪੀਣ ਆ ਗਿਆ।
ਉਹ ਇਹ ਤਾਂ ਹੁਣ ਮਾੜਾ ਮੋਟਾ ਮੁੰਡਾ ਕਰ ਹੀ ਦਿੰਦਾ, ਸੁੱਖ ਕਰ ਦਿੰਦਾ। ਹੁਣ ਰੋਟੀ ਪਾਣੀ ਤਾਂ ਤੈਂ ਕਰਨਾ, ਮੈਂ ਕੀ ਕਰਨਾ ਘਰੇ?
ਰੋਟੀ ਪਾਣੀ ਹੁਣ ਸੁੱਖ ਤਾਂ ਚੱਲ ਉਹ ਵੀ ਡਿਊਟੀ ਤੇ ਜਾਂਦਾ ਹੈਗਾ, ਕਿੰਨਾ ਕਰ ਲੂਗਾ ਉਹ, ਆਪ ਨੂੰ ਇਹ ਲਟਕਣਾ ਪੈਂਦਾ ਹੈਗਾ, ਪੈਰ ਮੇਰਾ ਦੁਖਦਾ।
ਕਿ ਪੈਰ ਨੂੰ ਕੀ ਹੋ ਗਿਆ ਤੇਰੇ ਨੂੰ?
ਆ ਤੈਨੂੰ ਕਿਹੜਾ ਪਤਾ ਨਹੀਂ, ਤੈਨੂੰ ਤਾਂ ਦੀਂਦਾ ਹੀ ਨਹੀਂ ਕਿਸੇ ਦਾ ਦੁੱਖ ਦਾ ਸੁੱਖ ਦਾ।
ਉਹ ਮਾੜੇ ਮੋਟੇ ਦਾ ਦੁੱਖ ਤਕਲੀਫ ਆਈ ਜਾਂਦੀ ਹੈ, ਤੂੰ ਤਾਂ ਉਹੀ ਅੱਕੀ ਰਹਿੰਦੀ ਹੈ ਸਾਰਾ ਦਿਨ, ਮੈਨੂੰ ਤਾਂ ਸਮਝ ਨਹੀਂ ਆਉਂਦੀ ਤੇਰੀ।
ਹੋਰ ਮੈਂ ਤਾਂ ਅੱਕੀ ਹੋ ਰਹਿੰਦੀ, ਇੱਕ ਤਾਂ ਆਹ ਜਵਾਕ ਜੇ ਵੱਲੋਂ ਮੇਰਾ ਜੀ ਦੁਖੀ ਹੋਇਆ ਰਹਿੰਦਾ ਗਾ।
ਹਾਂ,
ਉਹਦੀ ਮਾਂ ਨੇ ਉਹਨੇ ਫਾਹੇ ਟੰਗ ਰੱਖਿਆ, ਕਦੇ ਹਾਂ ਕਦੇ ਨਾ, ਕਦੇ ਹਾਂ ਕਦੇ ਨਾ। ਦੱਸ ਹੁਣ ਕੀ ਕਰਾਂ? ਕਦੇ ਕਦੇ ਹੁਣ ਮੇਰਾ ਐਂ ਜੀ ਆਖਦਾ ਵੀ ਇਹਨੂੰ ਭਰਾ ਆਪ ਹੀ ਜਵਾਬ ਦੇ ਦਾਂ। ਮੈਂ ਤਾਂ ਇੱਕ ਕੰਮ ਮਨਿੰਦਰ ਦੇ ਤੇ ਮੁੰਡੇ ਦੇ ਮੂੰਹ ਨੂੰ ਨਹੀਂ ਬੋਲਦੀ, ਨਹੀਂ ਮੈਂ ਤਾਂ ਦੇ ਦਾਂ ਜਵਾਬ ਇਹਨੂੰ।
ਉਹ ਕੋਈ ਗੱਲ ਨਹੀਂ, ਕਿੱਡੀ ਕੁ ਗੱਲ ਹੈ ਇਹ, ਸਬਰ ਦਾ ਫਲ ਨਾ ਮਿੱਠਾ ਹੁੰਦਾ। ਤੂੰ ਤਾਂ ਉਹੀ ਗੱਲਾਂ ਤੇ ਫੇਰ ਆ ਗਈ, ਕਿਸੇ ਤੇ ਨਾ ਯਕੀਨ ਕਰਦੀ ਹੈ ਨਾ ਤੂੰ ਕੋਈ ਸਬਰ ਕਰ ਸਕਦੀ ਹੈ। ਇਹੋ ਜਿਹੀ ਕਿੱਡੀ ਕੁ ਗੱਲ ਹੈ ਇਹ, ਹੋ ਜੂ ਸਾਰਾ ਕੁਝ ਠੀਕ ਹੋ ਜੂਗਾ।
ਮੈਂ ਤਾਂ ਨਾ ਹੁਣ ਕਦੇ ਕਦੇ ਐਂ ਸੋਚਦੀ ਹਾਂ ਵੀ ਮੈਂ ਤਾਂ ਮੇਰੇ ਭਾਈ ਨੂੰ ਫੋਨ ਕਰਦੀ ਹਾਂ ਵੀ ਭਾਈ ਜਿਹੜਾ ਉਹ ਨਰਸ ਦਾ ਕੁੜੀ ਦਾ ਰਿਸ਼ਤਾ ਕਰਾਉਂਦਾ ਸੀ, ਉਸੇ ਦਾ ਕਰਾ ਦੇ ਪਰਾਂ।
ਉਹ ਤੂੰ ਰਹਿਣ ਦੇ, ਜਿਹੜਾ ਸਬਰ ਦਾ ਫਲ ਹੁੰਦਾ ਨਾ ਮਿੱਠਾ ਹੁੰਦਾ। ਕੀ ਪਤਾ ਪਰਮਾਤਮਾ ਤੇਰਾ ਇਮਤਿਹਾਨ ਹੀ ਲੈਂਦਾ ਹੋਵੇ, ਤੂੰ ਤਾਂ ਮੁੜ ਕੇ ਉਸੇ ਗੱਲਾਂ ਤੇ ਫੇਰ ਆ ਗਈ।
ਬਸ ਮੇਰੇ ਹੀ ਇਮਤਿਹਾਨ ਲਈ ਜਾਊਗਾ ਪਰਮਾਤਮਾ।
ਉਹ ਤੂੰ ਘਰ ਦੀ ਮਾਲਕਣ ਹੈ ਸਾਰੀ, ਹਾਂ ਨਾ ਕਰਨ ਵਾਸਤੇ ਤੂੰ ਤਾਂ ਉਹੀ ਗੱਲਾਂ ਤੇ ਫੇਰ ਆ ਗਈ। ਪਹਿਲਾਂ ਆਪਣੇ ਨਾਲ ਕੀ ਕੁਛ ਹੋ ਕੇ ਹਟਿਆ, ਯਾਦ ਨਹੀਂ ਤੇਰੇ?
ਸਭ ਕੁਝ ਯਾਦ ਹੈ ਮੇਰੇ, ਉਹ ਯਾਦ ਕਰ ਕਰਕੇ ਚਿੱਤ ਦੁਖੀ ਹੁੰਦਾ ਹੈਗਾ ਵੀ ਸਾਰਾ ਦਿਨ ਉਹੀ ਗੱਲ ਹੈ, ਮਗਰੋਂ ਤੇ ਜੰਮੇ ਜਵਾਕਾਂ ਚੱਲਿਆਂ ਵਾਲੇ ਹੋ ਰਹੇ ਨੇ, ਇਹ ਉਵੇਂ ਚੁੱਕ ਫਿਰਦਾ।
ਇਹ ਵੀ ਟਾਈਮ ਹੀ ਹੁੰਦਾ ਕੋਈ, ਜਿਹੜਾ ਕੋਈ ਟਾਈਮ ਪੈਂਦਾ ਨਾ ਚੰਗੇ ਵਾਸਤੇ ਹੀ ਪੈਂਦਾ, ਮਾੜੇ ਵਾਸਤੇ ਨਹੀਂ ਪੈਂਦਾ। ਹੁਣ ਤੂੰ ਮਾੜਾ ਜਿਹਾ ਸਬਰ ਕਰ, ਵਧੀਆ ਕੰਮ ਹੋਊਗਾ, ਐ ਨਾ ਕਰ ਤੂੰ।
ਆਹੋ, ਤੂੰ ਤਾਂ ਕਹਿ ਤਾ ਵਧੀਆ ਹੋਊਗਾ।
ਕਿਹਾ ਨਹੀਂ ਪਹਿਲਾਂ ਆਪਾਂ ਥੋੜ੍ਹਾ ਦੁੱਖ ਦੇਖਿਆ, ਹੁਣ ਤਾਂ ਦੁੱਖ ਹੀ ਦੇਖੀ ਗਏ।
ਤੈਨੂੰ ਤਾਂ ਫਿਕਰ ਹੀ ਨਹੀਂ ਹੈਗੀ ਘਰ ਦੀ, ਤਾਂ ਤੈਨੂੰ ਫਿਕਰ ਹੀ ਨਹੀਂ। ਬਸ ਤੂੰ ਤਾਂ ਕਦੇ ਉਹਦੇ ਨਾਲ ਵਗ ਗਿਆ, ਕਦੇ ਉਹਦੇ ਨਾਲ ਵਗ ਗਿਆ, ਕਦੇ ਤਾਂਸ ਖੇਡ ਲਿਆ, ਕਦੇ ਘਰੇ ਆ ਕੇ ਚਾਹ ਪੀ ਕੇ ਫੇਰ ਵਗ ਗਿਆ। ਬਸ ਬਾਹਰ ਦੇ ਕੰਮਾਂ ਤੋਂ ਨਹੀਂ ਤੈਨੂੰ ਲੋਕਾਂ ਦੇ ਕੰਮਾਂ ਤੋਂ ਵਿਹਲ ਮਿਲਦੀ।
ਫਿਕਰ ਬਹੁਤ ਹੈ, ਤੂੰ ਨਹੀਂ ਸਾਡੀ ਗੱਲ ਮੰਨਦੀ, ਤੂੰ ਚਲਾਉਣੀ ਆ ਆਪਦੀ ਆ। ਹੁਣ ਫੇਰ ਉੱਥੇ ਆ ਖੜੀ, ਮੈਂ ਭਾਈ ਨੂੰ ਫੋਨ ਕਰਦੀ ਆ, ਮੈਂ ਕਰਦੀ ਆ। ਹੈਂ, ਕੀ ਕਰੂਗੀ ਨਰਸ ਦਾ ਜਦੋਂ ਆਪਣੇ ਸਿਰੇ ਚੜ੍ਹਨ ਵਾਲੀ ਹੈ ਕਹਾਣੀ ਹੁਣ ਸਾਰੀ।
ਮੈਨੂੰ ਨਹੀਂ ਲੱਗਦਾ ਵੀ ਇਹ ਕਹਾਣੀ ਸਿਰੇ ਚੜੂਗੀ, ਜਦ ਇਹਦੀ ਮਾਂ ਹੀ ਨਹੀਂ ਪੱਬ ਲੱਗਣ ਦਿੰਦੀ।
ਉਹ ਕੋਈ ਨਹੀਂ, ਇੱਕ ਅੱਧਾ ਜੀ ਹੁੰਦਾ, ਤੂੰ ਮਾਂ ਕੰਨੀ ਤਾਂ ਝਾਕੀ ਜਾਂਦੀ, ਤੂੰ ਆਪਦੇ ਕੰਨੀ ਵੀ ਝਾਕ ਲੈ, ਮਾਂ ਨਹੀਂ ਪੱਬ ਲੱਗਣ ਦਿੰਦੀ।
ਆਪਦੇ ਕਨੀ ਹੁਣ ਮੈਂ ਤਾਂ ਹੱਥਾਂ ਤੇ ਬਿਠਾ ਕੇ ਰੱਖਦੀ ਆ ਉਹਨੂੰ, ਹੋਰ ਦੱਸ ਕੀ ਕਰਾਂ?
ਤੇ ਤੇਰੀ ਗੱਲ ਠੀਕ ਹੈ, ਕਈ ਵਾਰ ਨਾ ਕੋਈ ਕਮੀ ਮਹਿਸੂਸ ਹੁੰਦੀ ਹੁੰਦੀ ਹੈ ਅਗਲੇ ਨੂੰ। ਉਹ ਕੁੜੀ ਜਦੋਂ ਆਪਣੇ ਵੱਲ ਹੈ, ਉਹ ਸੁੱਖ ਆਪਣੇ ਵੱਲ ਹੈ, ਦੋਨੇ ਖੁਸ਼ ਨੇ, ਹੋ ਜਾਣ ਦੇ, ਇੰਤਜ਼ਾਰ ਕਰ ਲੈ ਥੋੜ੍ਹਾ ਬਹੁਤਾ, ਕੋਈ ਬਾਹਲੀ ਲੰਮੀ ਚੌੜੀ ਗੱਲ ਨਹੀਂ।
ਉਹ ਤਾਂ ਲੈ ਔਰ ਇਹਨਾਂ ਦੇ ਵਿਹੜੇ 'ਚ ਰੂੜੀ ਆ ਵੀ ਜੇ ਡੰਗਰ ਹੋਣਗੇ ਘਰੇ ਤਾਂ ਹੀ ਦੁੱਧ ਪੀਵਾਂਗੇ। ਇਹੀ ਜੀ ਮਾੜੇ ਕਰਮਾਂ ਵਾਲੀ ਆ ਉਹ, ਦੇਖ ਲੈ।
ਤੂੰ ਨਾ ਸੱਚੀ ਗੱਲ ਦਾ ਫਿਰ ਮੰਨੇਗੀ ਗੁੱਸਾ, ਆਪਦੀਆਂ ਤਾਂ ਕੱਛ 'ਚ ਅਤੇ ਲੋਕਾਂ ਦੇ ਹੱਥ 'ਚ ਹੈਂ। ਤੂੰ ਤਾਂ ਉਹ ਗੱਲ ਕਰੀ ਜਾਂਦੀ ਹੈ। ਹੁਣ ਕੁਛ ਗਾ ਮਾੜਾ ਮਾੜਾ ਸੋਚ ਲਿਆ ਇਸ ਗੱਲ ਨੂੰ ਵੀ ਮੈਂ ਕੀ ਕਰਦੀ ਹਾਂ, ਤੂੰ ਕੀ ਕੁਛ ਕਰਿਆ ਹੁਣ ਤਾਈਂ?
ਜੇ ਹੁਣ ਮੈਂ ਤੈਨੂੰ ਸਿਰੇ ਦੀ ਗੱਲ ਆਖਾਂ ਨਾ, ਤੈਨੂੰ ਗੁੱਸਾ ਲੱਗੂਗਾ। ਤੇਰੇ ਪੁੱਤ ਦਾ ਘਰ ਉਜਾੜਨ ਤੇ ਤੇਰਾ ਪੂਰਾ ਪੂਰਾ ਹੱਥ ਹੈ।
ਆਹੋ, ਤੂੰ ਤਾਂ ਮੇਰੇ ਸਿਰ ਚੜ੍ਹ ਕਰ ਸੁਝੇ ਜੁੱਤੀਆਂ, ਕਦੇ ਨਹੀਂ ਮੇਰੇ ਪੱਖ ਦੀ ਗੱਲ ਕਰੀ ਤੇ ਕਦੇ ਵੀ। ਅਹੀ ਜੀ ਤੇਰੀ ਕਾਲੀ ਜ਼ਬਾਨ ਹੈ, ਸਾਰਾ ਦਿਨ ਮੈਨੂੰ ਇਹ ਭੰਡੂਗਾ। ਨਾਲੇ ਤੈਨੂੰ ਕਿਹੜਾ ਪਤਾ ਨਹੀਂ ਹੈਗਾ ਵੀ ਕੀ ਕੁਛ ਹੁੰਦਾ ਰਿਹਾ ਹੈ।
ਉਹ ਮੇਰੀ ਤਾਂ ਜ਼ਬਾਨ ਕਾਲੀ ਹੈ, ਤੇਰੀ ਚਿੱਟੀ ਜ਼ਬਾਨ ਦਾ ਨਹੀਂ ਅੰਤ। ਮੈਂ ਚਾਹ ਦੀ ਘੁੱਟ ਮੰਗੀ ਹੈ, ਹੋਰ ਹੀ ਕਹਾਣੀਆਂ ਲੈ ਕੇ ਬਹਿ ਗਈ। ਹੁਣ ਤੂੰ ਲਿਆਉਣੀ ਹੈ ਚਾਹ ਦੀ ਘੁੱਟ, ਕਮਾ ਆਪੇ ਪੀ ਲੈ ਜਾ ਕੇ।
ਲਿਆ ਦਿੰਨੀ ਆ, ਨਹੀਂ ਪੀ ਲੈ ਜਾ ਕੇ, ਮੈਥੋਂ ਤਾਂ ਤੁਰਿਆ ਨਹੀਂ ਜਾਂਦਾ, ਪੈਰ ਦੁਖਦਾ ਮੇਰਾ ਤਾਂ।
ਅਹ ਮੈਨੂੰ ਦੀਂਹਦਾ ਸੀ ਪਹਿਲਾਂ ਵੀ ਇਹ ਤਾਂ ਮੈਨੂੰ ਨਿਕੜੂ ਦੇ ਹੀ ਖੜੀ ਹੈ।
ਆਹੋ, ਇਹ ਤਾਂ ਕਹਿਣਾ ਹੀ ਸੀ। ਐਂ ਕਹਿੰਦੇ ਨੇ ਵੀ ਆਉਂਦੀਆਂ ਹੀ ਨੂੰਹਾਂ ਨੂੰ ਤਾਂ ਸਿਰ ਤੇ ਬਿਠਾ ਲੈ, ਨਾਲੇ ਨੂੰਹ ਖੁਸ਼, ਨਾਲੇ ਨੂੰਹ ਦੇ ਪੇਕਿਆਂ ਵਾਲੇ ਖੁਸ਼, ਨਾਲੇ ਮੁੰਡਾ ਖੁਸ਼, ਫਿਰ ਤਾਂ ਸਾਰੇ ਹੀ ਖੁਸ਼ ਨੇ। ਫੇਰ ਵੀ ਇੰਨਾ ਕੁ ਦਬਕਾ ਤਾਂ ਰੱਖਣਾ ਹੀ ਪੈਂਦਾ। ਹੁਣ ਜੇ ਆਉਂਦੀ ਨੂੰ ਇਹ ਸਾਰਾ ਘਰ ਦਾ ਭੇਤ ਦੇ ਦੇ, ਫੇਰ ਕਿੱਥੋਂ ਘਰ ਵਸਣ ਦਿੰਦੇ ਨੇ? ਫਿਰ ਕਿੱਥੇ ਬੁੜਾ ਬੁੜੀ ਨੂੰ ਉਰੇ ਸਿਆਣਦੀਆਂ ਨੇ। ਨਾਲੇ ਤੂੰ ਹੀ ਫਿਰੇਂਗਾ ਠੇਬੇ ਖਾਂਦਾ। ਮੈਂ ਤਾਂ ਫੇਰ ਵੀ ਐਂ ਸੋਚ ਲੂੰਗੀ ਮੇਰੇ ਭਾਈ ਦੇ ਗੋਡੇ ਜਾ ਲੱਗੂੰਗੀ, ਤੈਨੂੰ ਇਹ ਨਹੀਂ ਕਿਸੇ ਨੇ ਸਿਆਣਨਾ ਹੈਗਾ। ਵੈਸੇ ਇੱਕ ਗੱਲ ਤਾਂ ਇਹਦੀ ਵੀ ਸੱਚੀ ਹੈ, ਕਿਤੇ ਨਾ ਕਿਤੇ ਧੱਕਾ ਤਾਂ ਮੈਂ ਵੀ ਕਰ ਜਾਂਦੀ ਹਾਂ। ਚੱਲ ਜੋ ਕਰਮਾਂ 'ਚ ਬਣ ਜੂਗਾ ਫਿਰ, ਹੋਰ ਕੀ ਹੈਗਾ।
ਸੁੱਖ।
ਤੂੰ?
ਹਾਂਜੀ ਮੈਂ। ਕੀ ਗੱਲ, ਹੁਣ ਹੈਰਾਨ ਹੀ ਹੋਈ ਜਾਓਗੇ ਜਾਂ ਕੁਛ ਪੁੱਛੋਗੇ ਵੀ? ਇਹ ਤਾਂ ਪੁੱਛ ਲਓ ਕਿ ਮੈਂ ਇੱਥੇ ਕਰਨ ਕੀ ਆਈ ਹਾਂ।
ਕਰਨ ਕੀ ਆਈ ਐ, ਪੁੱਛ ਲਓ ਇਹਨੂੰ।
ਆਪਣੇ ਨਾਲ ਦਿਲ ਦੀਆਂ ਗੱਲਾਂ ਕਰੀਆਂ ਜਾਂਦੀਆਂ ਨੇ, ਜਿਹੜੇ ਬੇਗਾਨੇ ਹੁੰਦੇ ਨੇ ਉਹਨਾਂ ਦੇ ਤਾਂ ਹਾਲ ਵੀ ਨਹੀਂ ਪੁੱਛੇ ਜਾਂਦੇ।
ਜਿੰਨਾ ਲੋਕਾਂ ਪਿੱਛੇ ਲੱਗੇ ਹੋਏ ਆ ਨਾ, ਉਹਨਾਂ ਕਰਕੇ ਅੱਜ ਆਪਾਂ ਦੂਰ ਦੂਰ ਖੜੇ ਆ।
ਲੋਕਾਂ ਕਰਕੇ ਨਹੀਂ, ਤੇਰੀਆਂ ਆਕੜਾਂ ਕਰਕੇ ਦੂਰ ਆ। ਤੇ ਤੂੰ ਗਲਤੀ ਨਹੀਂ, ਗੁਨਾਹ ਕੀਤਾ ਸੀ, ਤੇ ਗੁਨਾਹ ਦੀ ਕੋਈ ਮਾਫੀ ਨਹੀਂ ਹੁੰਦੀ।
ਕਿਹੜੇ ਗੁਨਾਹਾਂ ਦੀਆਂ ਗੱਲਾਂ ਕਰਦੇ ਹੋ ਸੁੱਖ, ਜਿਹੜਾ ਮੈਂ ਕੀਤਾ ਹੀ ਨਹੀਂ? ਤੇ ਬਾਕੀ ਗੁਨਾਹ ਤਾਂ ਲੋਕਾਂ ਨੇ ਕਰਤੇ ਆਪਾਂ ਨੂੰ ਦੂਰ ਕਰਕੇ, ਤੇ ਸਭ ਤੋਂ ਵੱਡੇ ਮੂਰਖ ਤੁਸੀਂ, ਜਿਹੜਾ ਤੁਸੀਂ ਉਹਨਾਂ ਤੇ ਭਰੋਸਾ ਕਰਦੇ ਰਹੇ।
ਜਦੋਂ ਰਹਿਣਾ ਲੋਕਾਂ 'ਚ ਹੈ ਤਾਂ ਯਕੀਨ ਵੀ ਲੋਕਾਂ ਦੀ ਕਰਨਾ ਪੈਂਦਾ ਹੈ, ਤੇ ਕਿਸੇ ਦਾ ਘਰ ਉਜਾੜ ਕੇ ਆਪਦਾ ਘਰ ਬਣਾ ਕੇ ਕੋਈ ਜ਼ਿੰਦਗੀ ਨਹੀਂ ਜਿਉ ਲੈਂਦਾ। ਤੇ ਤੂੰ ਮੇਰਾ ਘਰ ਉਜਾੜ ਕੇ ਆਪਦਾ ਵਸਾਇਆ ਤੀ, ਚਾਲੀ ਲੱਖ ਤੇਰੀ ਝੋਲੀ ਪਾ ਕੇ ਤੋਰਿਆ ਸੀ, ਕੱਲਾ ਤਲਾਕ ਨਹੀਂ ਦਿੱਤਾ ਸੀ ਤੈਨੂੰ।
ਕਿਹੜੇ ਚਾਲੀ ਲੱਖ ਦੀਆਂ ਗੱਲਾਂ ਕਰਦੇ ਹੋ?
ਉਹੀ ਚਾਲੀ ਲੱਖ ਜਿਹੜਾ ਤੂੰ ਮੰਗਣ ਲੱਗਿਆ ਇੱਕ ਮਿੰਟ ਵੀ ਨਹੀਂ ਸੋਚਿਆ। ਜਿਹੜੇ ਘਰ ਦਾ ਖਾਧਾ ਉਸੇ 'ਚ ਛੇਕ ਕਰ ਗਈ ਤੂੰ ਤਾਂ। ਇੱਕ ਘਰ ਤਾਂ ਡੈਣ ਵੀ ਛੱਡ ਦਿੰਦੀ ਐ।
ਬੱਲੇ ਤੁਹਾਡੇ, ਕਦੀ ਤਾਂ ਨਾ ਅੱਖਾਂ ਦੇਖੇ ਯਕੀਨ ਕਰਿਆ ਕਰੋ, ਤੇ ਤੁਸੀਂ ਕੰਨਾਂ ਦੇ ਕੱਚੇ ਰਹੇ ਸੁੱਖ।
ਤੇਰੇ ਹੱਥਾਂ ਦੇ ਲਿਖਿਆਂ ਤੇ ਯਕੀਨ ਕਰਿਆ, ਤਲਾਕ ਦੇ ਪੇਪਰਾਂ ਤੇ ਤੇਰੇ ਸਾਈਨ ਸੀ, ਕੱਲੇ ਮੇਰੇ ਨਹੀਂ। ਅੱਖਾਂ ਖੋਲ ਕੇ ਤੇ ਸਾਰਾ ਕੁਝ ਪੜ੍ਹ ਕੇ ਫੇਰੇ ਸਾਈਨ ਕੀਤੇ ਹੋਣੇ, ਜਿਹਦੇ ਵਿੱਚ ਸਾਫ਼-ਸਾਫ਼ ਲਿਖਿਆ ਸੀ ਕਿ ਮੈਨੂੰ ਤਲਾਕ ਚਾਲੀ ਲੱਖ ਰੁਪਏ ਤੋਂ ਬਾਅਦ ਮਿਲੂਗਾ।
ਮੈਂ ਕੋਈ ਪੇਪਰ ਤਿਆਰ ਨਹੀਂ ਕਰਵਾਏ ਸੀ। ਤੇ ਦੂਜੀ ਗੱਲ ਇਹ ਆ, ਸਾਰੀ ਉਮਰ ਤੁਹਾਡੇ ਪਿਆਰ ਨੂੰ ਤਰਸਦੀ ਰਹਿ ਗਈ ਮੈਂ, ਤੇ ਲਾਸਟ ਤੇ ਆਣ ਕੇ ਜਦੋਂ ਮੈਂ ਇਹ ਜਿਹੀ ਡਿਪਰੈਸ਼ਨ ਦੀ ਸ਼ਿਕਾਰ ਹੋ ਗਈ ਤਾਂ ਮੇਰੇ ਤੇ ਤੁਸੀਂ ਤੋਹਮਤਾਂ ਲਾਤੀਆਂ ਬਿਨਾਂ ਸੱਚਾਈ ਜਾਣੇ।
ਵਾਹ ਓਏ ਸੱਜਣਾ, ਸਾਡੇ ਬੋਲ ਵੀ ਅੱਜ ਤੈਨੂੰ ਤੋਹਮਤਾਂ ਲੱਗਣ ਲੱਗ ਗਏ। ਸੱਚ ਸੱਚੀ ਕਿਹਾ ਕਿਸੇ ਸਿਆਣੇ ਨੇ ਵੀ ਕੌੜਾ ਹੁੰਦਾ ਹੈ, ਤੇ ਤੈਥੋਂ ਇਹ ਸੱਚ ਸੁਣਿਆ ਨਹੀਂ ਜਾਂਦਾ, ਤੇ ਇਹ ਗੱਲ ਸੱਚੀ ਐ, ਤੂੰ ਇਸ ਗੱਲ ਨੂੰ ਨਕਾਰ ਨਹੀਂ ਸਕਦੀ। ਮੇਰੇ ਇਕੱਲੇ ਦੇ ਸਾਈਨ ਨਹੀਂ ਸੀ, ਤੇਰੇ ਵੀ ਸਾਈਨ ਸੀ।
ਸਾਈਨਾਂ ਦੀਆਂ ਗੱਲਾਂ ਕਰਦੇ ਹੋ, ਤੇ ਜਿਹੜੀਆਂ ਤੁਸੀਂ ਲੋਕਾਂ ਦੀਆਂ ਸੁਣ ਸੁਣ ਕੇ ਘਰੋਂ ਕੱਢਦੇ ਰਹੇ ਹਰ ਵਾਰੀ, ਉਹਦਾ ਵੀ ਦੱਸੋ, ਉਹ ਕਿਹੜੇ ਪਾਸੇ ਲਊਗਾ?
ਉਹ ਛੱਡ ਯਾਰ, ਕੀ ਲੋਕਾਂ ਦੀਆਂ ਸੁਣਨੀਆਂ ਤੇ ਕੀ ਤੇਰੀਆਂ। ਹੁਣ ਤਾਂ ਸਾਰੇ ਚੰਗੇ ਨੇ ਤੇ ਸਾਰੇ ਮਾੜੇ ਨੇ। ਜਿਹੜਾ ਵੇਲਾ ਲੰਘ ਗਿਆ ਹੁਣ ਉਹਨੂੰ ਸੋਚ-ਸੋਚ ਕੇ ਕੀ ਪਛਤਾਉਣਾ। ਹੁਣ ਤਾਂ ਇਹ ਗੱਲ ਹੈ ਕਿ ਸਾਲੇ ਮੇਰੇ ਤਾਂ ਕਰਮੇ ਮਾੜੇ ਨੇ, ਰੱਬ ਨੂੰ ਵੀ ਪਤਾ ਲੱਗ ਜਾਂਦਾ ਮੇਰੀਆਂ ਖੁਸ਼ੀਆਂ ਦਾ, ਤੇ ਉਹ ਤੋਂ ਖੁਸ਼ ਮੈਂ ਦੇਖਿਆ ਨਹੀਂ ਜਾਂਦਾ। ਮੇਰੀਆਂ ਖੁਸ਼ੀਆਂ ਨੂੰ ਨਜ਼ਰ ਬਹੁਤ ਛੇਤੀ ਲੱਗ ਜਾਂਦੀ ਹੈ, ਤਾਂ ਹੀ ਤਾਂ ਤੂੰ ਜ਼ਖਮ ਹਰੇ ਕਰਨ ਆ ਗਈ ਦੁਬਾਰਾ ਤੋਂ।
ਨਾ ਸੁੱਖ, ਐਵੇਂ ਨਾ ਬੋਲੋ। ਮੈਨੂੰ ਤੁਹਾਡੀਆਂ ਖੁਸ਼ੀਆਂ ਤੋਂ ਉੱਪਰ ਕੁਛ ਨਹੀਂ ਹੈ। ਮੈਂ ਤੁਹਾਨੂੰ ਹਮੇਸ਼ਾ ਤੋਂ ਆਪਣਾ ਰੱਬ ਹੀ ਸਮਝਦੀ ਰਹੀ ਹਾਂ, ਪਰ ਮੈਂ ਤੁਹਾਨੂੰ ਅੱਜ ਇੱਕ ਗੱਲ ਕਹਿੰਦੀ ਹਾਂ ਕਿ ਮੈਨੂੰ ਇੱਕ ਮੌਕਾ ਦਿਓ ਕਿ ਮੈਂ ਤੁਹਾਡੇ ਮੂਹਰੇ ਸਾਰਾ ਸੱਚ ਰੱਖ ਸਕਾਂ। ਜੋ ਸੱਚ ਆ ਉਹ ਤਾਂ ਤੁਹਾਨੂੰ ਪਤਾ ਹੀ ਨਹੀਂ, ਤੁਸੀਂ ਸਿਰਫ ਸੁਣੀਆਂ ਸੁਣਾਈਆਂ ਗੱਲਾਂ ਤੇ ਯਕੀਨ ਕਰਦੇ ਹੋ। ਕੰਨਾਂ ਦੇ ਕੱਚੇ ਨਾ ਬਣੋ, ਇਹਨਾਂ ਚੀਜ਼ਾਂ ਨਾਲ ਘਰ ਹਮੇਸ਼ਾ ਟੁੱਟਦੇ ਆ ਜੋ ਆਪਾਂ ਤੋੜ ਕੇ ਬਹਿ ਗਏ।
ਕੋਈ ਗੱਲ ਨਹੀਂ, ਪਹਿਲਾਂ ਵੀ ਜ਼ਿੰਦਗੀ ਦੇ ਤੈਨੂੰ ਇੰਨੇ ਸਾਲ ਦੇ ਚੁੱਕਿਆ ਮੈਂ, ਦੋ ਢਾਈ ਸਾਲ ਤੇਰੇ ਜਾਣ ਤੋਂ ਬਾਅਦ ਵੀ ਦਿੱਤੇ ਨੇ ਆਪਦੇ ਸਾਲ ਤੈਨੂੰ, ਤੇ ਰਹਿੰਦੀ ਖੁੰਦੀ ਆ ਸੱਚ ਸਾਬਤ ਕਰਨ ਵਾਲਾ ਟਾਈਮ ਇਹ ਵੀ ਦਿੱਤਾ ਤੈਨੂੰ। ਜੇ ਸੱਚੀ ਹੋਈ ਤਾਂ ਮੱਥੇ ਲੱਗੀ, ਨਹੀਂ ਮੇਰੀ ਪੈੜ ਵੀ ਨਾ ਦੇਖੀ ਕਦੇ।
ਠੀਕ ਆ, ਬਸ ਮੇਰਾ ਇੰਤਜ਼ਾਰ ਜ਼ਰੂਰ ਕਰਿਓ, ਕਿਉਂਕਿ ਜੋ ਹੁਣ ਮੈਂ ਸੱਚ ਲੈ ਕੇ ਆਉਂਗੀ ਕੁਛ ਹੋਰ ਹੀ ਹੋਊਗਾ। ਸੁੱਖ,
ਹਾਂਜੀ, ਤੁਸੀਂ ਮੈਨੂੰ ਹੁਣ ਇੱਥੇ ਕਿਉਂ ਬੁਲਾਇਆ?
ਮੈਂ ਮੈਂ ਤੁਹਾਨੂੰ ਤਾਂ ਇੱਥੇ ਬੁਲਾਇਆ, ਜਿਹੜੀ ਤਲਾਕ ਵਾਲੀ ਗੱਲ ਆ ਉਸ ਵਿਸ਼ੇ ਤੇ ਗੱਲ ਕਰਨਾ ਚਾਹੁੰਦੀ ਆ ਮੈਂ।
ਹੁਣ ਤਾਂ ਤਲਾਕ ਹੋ ਗਿਆ, ਹੁਣ ਕੀ ਰਹਿ ਗਿਆ?
ਮੈਡਮ, ਕਾਗਜ਼ ਕਾਲੇ ਕਰਕੇ ਤਲਾਕ ਨਹੀਂ ਹੁੰਦੇ। ਮੈਨੂੰ ਪੁੱਛ ਕੇ ਦੇਖੋ, ਮੇਰੇ ਦਿਲ 'ਚ ਅੱਜ ਵੀ ਉਹੀ ਸਭ ਕੁਛ ਆ ਜੋ ਪਹਿਲਾਂ ਸੀਗਾ। ਮੰਨਿਆ ਮੈਂ ਇੰਨਾ ਟਾਈਮ ਡਿਪਰੈਸ਼ਨ ਦੇ ਵਿੱਚ ਰਹੀ ਹਾਂ ਔਰ ਜਿਹੜੀਆਂ ਜਿਹੜੀਆਂ ਸਿਚੁਏਸ਼ਨ 'ਚੋਂ ਮੈਂ ਨਿਕਲ ਕੇ ਆਈ ਹਾਂ, ਤੁਸੀਂ ਸੋਚ ਵੀ ਨਹੀਂ ਸਕਦੇ। ਮੈਂ ਮੈਂ ਤੁਹਾਨੂੰ ਇੱਥੇ ਤਾਂ ਬੁਲਾਇਆ, ਮੈਨੂੰ ਹੋਰ ਕਿਸੇ ਚੀਜ਼ ਨਾਲ ਕੋਈ ਮਤਲਬ ਨਹੀਂ, ਪਰ ਮੈਂ ਆਪਣੇ ਘਰ ਨੂੰ ਵਸਾਉਣਾ ਚਾਹੁੰਦੀ ਹਾਂ। ਮੈਂ ਆਪਦੀ ਜ਼ਿੰਦਗੀ ਸੁੱਖ ਨਾਲ ਹੀ ਕੱਟਣਾ ਚਾਹੁੰਦੀ ਹਾਂ ਔਰ ਇਹਦੇ 'ਚ ਤੁਸੀਂ ਮੇਰੀ ਮਦਦ ਕਰ ਸਕਦੇ ਹੋ। ਤੇ
ਹੁਣ ਮੈਂ ਤੁਹਾਡੀ ਕੀ ਮਦਦ ਕਰ ਸਕਦੀ ਹਾਂ? ਜਿਹੜਾ ਕੁਛ ਹੋਣਾ ਸੀ ਹੋ ਗਿਆ, ਤਲਾਕ ਤਾਂ ਤੁਹਾਡਾ ਹੋ ਗਿਆ।
ਮੈਂ ਮੈਨੂੰ ਉਦੋਂ ਕੁਛ ਨਹੀਂ ਪਤਾ ਲੱਗਾ, ਮੈਂ ਇੱਕ ਨਾ ਸਮਝੀ ਹਾਂ ਗੁੱਸੇ 'ਚ ਆ ਕੇ ਉਹ ਉਹ ਫੈਸਲਾ ਲੈ ਲਿਆ ਸੀ। ਜੇ ਤੁਸੀਂ ਚਾਹੋ ਤਾਂ ਤੁਸੀਂ ਮੇਰਾ ਘਰ ਦੁਬਾਰਾ ਤੋਂ ਫੇਰ ਵਸਾ ਸਕਦੇ ਹੋ।
ਵੈਸੇ ਤਾਂ ਮੇਰਾ ਕੰਮ ਖਤਮ ਹੋ ਗਿਆ ਸੀ, ਪਰ ਮੈਂ ਇਨਸਾਨੀਅਤ ਨਾਤੇ ਤੇ ਤੁਹਾਡੀ ਹੈਲਪ ਜ਼ਰੂਰ ਕਰੂੰਗੀ।
Thank you ma'am, ਪਰ ਮੈਂ ਇੱਕ ਗੱਲ ਤੁਹਾਨੂੰ ਕਹਿਣਾ ਚਾਹੁੰਦੀ ਹਾਂ।
ਹਾਂਜੀ, ਦੱਸੋ।
ਮੈਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ, ਜੇ ਤੁਸੀਂ ਇਹ ਸਾਰੀ ਗੱਲ ਸੁੱਖ ਦੇ ਮੂਹਰੇ ਰੱਖ ਦਿਓ ਤਾਂ ਸ਼ਾਇਦ ਮੇਰਾ ਟੁੱਟਿਆ ਹੋਇਆ ਘਰ ਫੇਰ ਵਸ ਜੇ।
ਵੈਸੇ ਤਾਂ ਮੇਰਾ ਸਾਰਾ ਕੰਮ ਖਤਮ ਹੋ ਗਿਆ, ਪਰ ਫਿਰ ਵੀ ਜੇ ਮੇਰੀ ਇੱਕ ਗੱਲ ਕਹਿਣ ਨਾਲ ਤੁਹਾਡਾ ਰਿਸ਼ਤਾ ਬਚਦਾ ਤਾਂ ਮੈਂ ਤੁਹਾਡੀ ਹੈਲਪ ਜ਼ਰੂਰ ਕਰੂੰਗੀ। ਦੱਸੋ ਮੈਂ ਕੀ ਕਰਾਂ?
ਮੈਡਮ, ਤੁਸੀਂ ਮੇਰੇ ਨਾਲ ਅੱਜ ਸੁੱਖ ਦੇ ਘਰੇ ਜਾ ਸਕਦੇ ਹੋ?
ਅੱਜ?
ਹਾਂਜੀ।
ਹਾਂਜੀ, ਚਲੋ ਚੱਲਦੇ ਹਾਂ।
Thank you.
ਹੁਣ ਆ ਕੀ ਨਵਾਂ ਡਰਾਮਾ ਯਾਰ? ਤੂੰ ਵਕੀਲ ਸਾਹਿਬ ਨੂੰ ਮੇਰੇ ਘਰੇ ਕਿਉਂ ਲੈ ਕੇ ਆਈ ਹੈ?
ਸੁੱਖ, ਇਹ ਡਰਾਮਾ ਨਹੀਂ ਹੈਗਾ, ਇਹ ਮੈਂ ਸੱਚ ਦਿਖਾਉਣਾ ਤੁਹਾਨੂੰ। ਹਾਂਜੀ ਮੈਡਮ, ਜੋ ਵੀ ਸੱਚ ਆ ਇਹਨਾਂ ਦੇ ਮੂਹਰੇ ਰੱਖੋ ਤਾਂ ਕਿ ਇਹਨਾਂ ਦੀਆਂ ਵੀ ਅੱਖਾਂ ਖੁੱਲ ਜਾਣ।
ਸੱਚ ਕੀ ਹੈ? ਆ ਤੁਹਾਡੇ ਸਾਹਮਣੇ ਆ। ਆ ਸਾਈਨ ਤਾਂ ਤੁਸੀਂ ਉਹ ਕੀਤੇ ਨੇ ਇਹਦੇ ਉੱਪਰ, ਤੇ ਤੁਸੀਂ ਲਿਖਿਆ ਵੀ ਸੀ, ਇੱਥੇ ਲਿਖਵਾ ਕੇ ਗਏ ਹੋ ਵੀ ਇੰਨਾ ਖਰਚਾ ਸਾਡੇ ਵਿਆਹ ਦੇ ਉੱਤੇ ਹੋਇਆ। ਜੋ ਖਰਚਾ ਤੁਸੀਂ ਲਿਖਵਾਇਆ ਉਹ ਮੇਰਾ ਫਰਜ਼ ਬਣਦਾ ਤੁਹਾਨੂੰ ਦਿਵਾਉਣਾ, ਤੇ ਜੋ ਮੈਨੂੰ ਸਹੀ ਲੱਗਿਆ ਉਹ ਮੈਂ ਕੀਤਾ। ਅਸੀਂ ਹਰੇਕ ਕਲਾਇੰਟ ਦਾ ਖਰਚਾ ਜੋ ਹੁੰਦਾ ਉਸ ਨੂੰ ਦਿਵਾਉਂਦੇ ਹਾਂ।
ਚਲੋ ਮੰਨਦੀ ਆ ਤੁਸੀਂ ਆਪਦੀ ਜਗ੍ਹਾ ਤੇ ਸਹੀ ਹੋ, ਪਰ ਕੀ ਤੁਹਾਨੂੰ ਮੈਂ ਕਿਹਾ ਸੀ ਕਿ ਪੈਸੇ ਚਾਹੀਦੇ ਆ?
ਉਹ ਕੀ ਫਰਕ ਪੈਂਦਾ ਹੈ, ਤੂੰ ਕਿਹਾ ਜਾਂ ਇਹਨਾਂ ਨੇ ਕਿਹਾ? ਗੱਲ ਤਾਂ ਪੈਸਿਆਂ ਦੀ ਸੀ, ਪੈਸੇ ਦੇ ਕੇ ਨਿਬੜ ਗਈ। ਹੁਣ ਚੰਗੀ ਜੀ ਬਣ ਕੇ ਕਿਹਨੂੰ ਦਿਖਾਉਣੀ ਹੈ? ਨਾਲੇ ਸਾਈਨ ਤਾਂ ਤੂੰ ਵੀ ਪੜ੍ਹ ਕੇ ਕੀਤੇ ਹੋਣੇ। ਮਾਰਦੀਆਂ ਗੱਲਾਂ। ਹੁਣ ਮੈਨੂੰ ਦੱਸੇਂਗੀ ਸੱਚ ਕੀ ਹੈ ਤੇ ਝੂਠ ਕੀ ਹੈ। ਹੁਣ ਚੰਗੀ ਜੀ ਨਾ ਬਣ ਬਹੁਤੀ।
ਬਸ ਇਹੀ ਤਾਂ ਫਰਕ ਆ ਸੁੱਖ, ਕਿ ਤੁਸੀਂ ਕਦੇ ਮੇਰੇ ਤੇ ਯਕੀਨ ਨਹੀਂ ਕੀਤਾ। ਲੋਕਾਂ ਦੀਆਂ ਗੱਲਾਂ ਸੁਣਦੇ ਸੀ ਤਾਂ ਹੀ ਤਾਂ ਆਪਾਂ ਇੱਥੋਂ ਤੱਕ ਪਹੁੰਚ ਗਏ। ਫਿਰ ਮੈਂ ਵੀ ਕਿਉਂ ਦੇਖਦੀ ਸਾਈਨ ਕਰਨ ਲੱਗੇ।
ਫਿਰ ਹੁਣ ਚੰਗੀ ਬਣਨ ਦਾ ਦਿਖਾਵਾ ਨਾ ਨਾ ਕਰ। ਨਹੀਂ ਦੇਖਿਆ ਤੈਨੇ, ਤੇਰੇ ਇੱਕ ਨਾ ਦੇਖਣ ਕਰਕੇ ਮੈਂ ਆਪਦੀ ਕੋਠੀ ਵੇਚ ਕੇ ਤੈਨੂੰ ਪੈਸੇ ਦਿੱਤੇ ਸੀਗੇ। ਹੁਣ ਉਹ ਪੈਸੇ ਤੇਰੇ ਕੋਲ ਨੇ ਚਾਹੇ ਕਿਸੇ ਹੋਰ ਕੋਲ ਨੇ, ਉਹ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ।
ਇੱਕ ਮਿੰਟ, ਇੱਕ ਮਿੰਟ, ਤੁਸੀਂ ਮੇਰੀ ਗੱਲ ਸੁਣੋ। ਮੈਨੂੰ ਲੱਗਦਾ ਹੈ ਤੁਹਾਡਾ ਜਿਹੜਾ ਰੌਲਾ ਹੈਗਾ ਉਹ ਤਲਾਕ ਦਾ ਨਹੀਂ, ਪੈਸੇ ਦਾ। ਤੁਹਾਡੀ ਜਾਣਕਾਰੀ ਲਈ ਮੈਂ ਇੱਕ ਗੱਲ ਕਲੀਅਰ ਕਰਦੀ ਹਾਂ ਕਿ ਤੁਹਾਡੀ ਬਣਦੀ ਪੇਮੈਂਟ ਮੇਰੇ ਕੋਲ ਹੈ।
ਤੁਹਾਡੇ ਕੋਲ?
ਹਾਂਜੀ, ਮੇਰੇ ਕੋਲ, ਕਿਉਂਕਿ ਤੁਸੀਂ ਸਾਈਨ ਕਰਨ ਤੋਂ ਬਾਅਦ ਦੋਨੋਂ ਮੈਨੂੰ ਨਹੀਂ ਮਿਲੇ ਤੇ ਤੁਹਾਡੀ ਪੇਮੈਂਟ ਮੇਰੇ ਕੋਲ ਪਈ ਹੈ ਅੱਜ ਵੀ। ਮੈਂ ਤੁਹਾਨੂੰ ਬਹੁਤ ਕਾਲਾਂ ਕੀਤੀਆਂ ਪਰ ਤੁਸੀਂ ਅਟੈਂਡ ਨਹੀਂ ਕੀਤੀ ਕਾਲ। ਅੱਜ ਵੀ ਮੈਂ ਪੇਮੈਂਟ ਤੁਹਾਡੀ ਵਾਪਸ ਦੇ ਦਿੰਦੀ ਹਾਂ, ਜੇ ਤੁਹਾਨੂੰ ਚਾਹੀਦੀ ਹੈ ਤੁਸੀਂ ਲੈ ਲਓ, ਨਹੀਂ ਮੈਂ ਇਹਨਾਂ ਦੀ ਪੇਮੈਂਟ ਬਣਦੀ ਇਹਨਾਂ ਨੂੰ ਵਾਪਸ ਕਰ ਦਿੰਦੀ ਹਾਂ।
ਹੁਣ ਪੇਮੈਂਟ ਦਾ ਕੀ ਕਰਨਾ ਮੈਡਮ ਜੀ, ਹੁਣ ਤਾਂ ਇਸੇ ਦੀ ਝੋਲੀ ਭਰ ਦਿਓ। ਤਲਾਕ ਦੇ ਪੇਪਰਾਂ 'ਤੇ ਸਾਈਨ ਜੋ ਕਰਤੇ ਮੈਡਮ ਨੇ।
ਬਸ ਕਰੋ ਸੁੱਖ। ਮੈਡਮ, ਮੈਨੂੰ ਕੁਛ ਨਹੀਂ ਚਾਹੀਦਾ, ਮੈਂ ਤਾਂ ਸਿਰਫ ਕਲੀਅਰ ਕਰਨਾ ਸੀਗਾ, ਉਹ ਕਰਤਾ। ਬਾਕੀ ਇਹ ਜੋ ਮਰਜ਼ੀ ਸਮਝੀ ਜਾਣ। ਜਿੰਨੇ ਵੀ ਪੈਸੇ ਇਹਨਾਂ ਨੇ ਦਿੱਤੇ ਹੋਏ ਆ ਸਾਰੇ ਵਾਪਸ ਕਰ ਦਿਓ। ਰਹੀ ਗੱਲ ਤੁਹਾਡੀ ਫੀਸ ਦੀ, ਉਹ ਮੈਂ ਤੁਹਾਨੂੰ ਖੁਦ ਦਊਂਗੀ।
ਠੀਕ ਹੈ ਜੀ, ਮੇਰੇ ਕੋਲ ਜੋ ਬਣਦਾ ਇਹਨਾਂ ਦੀ ਪੇਮੈਂਟ ਅੱਜ ਮੈਂ ਇਹਨਾਂ ਨੂੰ ਵਾਪਸ ਕਰ ਦਿੰਦੀ ਹਾਂ। ਤੁਸੀਂ ਸਾਈਨ ਕਰ ਦਿਓ ਤੇ ਇਹਨਾਂ ਦੀ ਪੇਮੈਂਟ ਇਹਨਾਂ ਨੂੰ ਵਾਪਸ ਮਿਲ ਜੂਗੀ।
ਇਹਨਾਂ ਨੂੰ ਕਹਿ ਦਿਓ ਮੈਡਮ ਜੀ, ਹੁਣ ਸਾਈਨ ਕਰਨਗੇ ਤਾਂ ਸਭ ਕੁਝ ਪੜ੍ਹ ਕੇ ਕਰ ਲੈਣ। ਕੱਲ੍ਹ ਨੂੰ ਮੇਰੇ ਤੋਂ ਗੱਲਾਂ ਕਲੀਅਰ ਕਰਨ ਦੇ ਟਾਈਮ ਨਹੀਂ ਹੈਗੇ, ਅਤੇ ਬੜੀ ਸਿਆਣੇ ਨੂੰ ਬਹੁਤ ਟਾਈਮ ਨਾਲ ਯਾਦ ਆ ਗਿਆ ਨਾ ਗੱਲਾਂ ਕਲੀਅਰ ਕਰਨ ਵਾਲੀਆਂ।
ਜਦੋਂ ਮੇਰੀ ਜ਼ਿੰਦਗੀ ਬਰਬਾਦ ਹੁੰਦੀ ਸੀ ਉਦੋਂ ਤੈਨੂੰ ਪਤਾ ਨਹੀਂ ਲੱਗਿਆ।
ਇਲਜ਼ਾਮ ਤਾਂ ਮੇਰੇ ਤੇ ਵੀ ਬਹੁਤ ਲੱਗੇ ਆ, ਫਿਰ ਜੇ ਉਹਨਾਂ ਨੂੰ ਮੈਂ ਖੋਲਣ ਤੇ ਆਈ ਤਾਂ ਬਹੁਤ ਟਾਈਮ ਵੇਸਟ ਹੋਊਗਾ।
ਮੈਂ ਤੁਹਾਡੀ ਪਰਸਨਲ ਲਾਈਫ ਦੇ ਵਿੱਚ ਕੋਈ ਇੰਟਰਫੇਅਰ ਨਹੀਂ ਕਰਨਾ ਚਾਹੁੰਦੀ, ਪਰ ਫਿਰ ਵੀ ਮੈਂ ਤੁਹਾਨੂੰ ਇੱਕ ਗੱਲ ਕਹਾਂ,
ਹਾਂਜੀ।
ਇਹ ਤੁਹਾਡਾ ਰਿਸ਼ਤਾ ਹੁਣ ਫਿਰ ਵੀ ਚੱਲ ਸਕਦਾ। ਇਹ ਰਿਸ਼ਤੇ ਬਾਰ-ਬਾਰ ਨਹੀਂ ਮਿਲਦੇ। ਜੇ ਤੁਸੀਂ ਚਲਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਲਾਹ ਕਰ ਲਓ। ਤਲਾਕ ਦੀ ਕੋਈ ਐਡੀ ਗੱਲ ਨਹੀਂ ਹੁੰਦੀ। ਜੇ ਤੁਸੀਂ ਰਿਸ਼ਤਾ ਵਸਾਉਣਾ ਚਾਹੁੰਦੇ ਹੋ ਤਾਂ ਹੁਣ ਵੀ ਬਸ ਸਕਦਾ। ਤੁਸੀਂ ਸੋਚ ਲਿਓ ਇੱਕ ਵਾਰੀ ਫੇਰ। ਰਹੀ ਗੱਲ ਪੈਸਿਆਂ ਦੀ, ਉਹ ਤਾਂ ਮੈਂ ਤੁਹਾਡੀ ਕਲੀਅਰ ਕਰ ਹੀ ਦਿੱਤੀ, ਪਰ ਮੈਂ ਫਿਰ ਵੀ ਚਾਹੁੰਦੀ ਹਾਂ ਕਿ ਤੁਸੀਂ ਆਪਦਾ ਰਿਸ਼ਤਾ ਨਾ ਖਰਾਬ ਕਰੋ।
ਖਰਾਬ ਹੋਣ ਨੂੰ ਰਹੀ ਕੀ ਹੈ ਮੈਡਮ ਜੀ ਪਿੱਛੇ, ਜਦੋਂ ਤਲਾਕ ਹੀ ਹੋ ਗਿਆ।
ਤਲਾਕ ਤਲੂਕ ਦੀ ਕੋਈ ਐਡੀ ਗੱਲ ਨਹੀਂ ਹੁੰਦੀ। ਔਰ ਇੱਕ ਗੱਲ ਹੋਰ, ਜਿੱਥੇ ਦਿਲ ਮਿਲੇ ਹੁੰਦੇ ਨੇ ਉੱਥੇ ਕਾਗਜ਼ਾਂ ਦੀ ਕੋਈ ਵੈਲਿਊ ਨਹੀਂ ਹੁੰਦੀ।
ਬੇਸ਼ੱਕ ਕਾਗਜ਼ਾਂ ਦੀ ਕੋਈ ਵੈਲਿਊ ਨਹੀਂ ਹੁੰਦੀ, ਪਰ ਗੱਲ ਹੁੰਦੀ ਹੈ ਜੀ ਜਜ਼ਬਾਤਾਂ ਦੀ। ਅਤੇ ਜਿੱਥੇ ਰਿਸ਼ਤਿਆਂ 'ਚ ਇੱਕ ਵਾਰ ਫਿੱਕ ਪੈ ਜੇ, ਫਿਰ ਪਹਿਲਾਂ ਵਾਲੀਆਂ ਗੱਲਾਂ ਦੁਬਾਰੇ ਨਹੀਂ ਬਣਦੀਆਂ।
ਸਤਿ ਸ਼੍ਰੀ ਅਕਾਲ ਜੀ। ਜੋ ਮੈਨੂੰ ਲੱਗਿਆ ਉਹ ਮੈਂ ਕਹਿਤਾ, ਅੱਗੇ ਤੁਹਾਡੀ ਮਰਜ਼ੀ।
ਪ੍ਰੋਗਰਾਮ ਤਾਂ ਬਹੁਤ ਵਧੀਆ ਸੀਗਾ।
ਸੁਭਾਅ ਵਧੀਆ ਦੀ ਪ੍ਰੋਗਰਾਮ। ਉਹ ਦੇਖ ਲੈ ਮਠਿਆਈ ਕਹੀ ਜੀ ਬਣਾਈ ਸੀ, ਚੱਜ ਹਾਲ ਹੈਗਾ ਜੀ ਕੋਈ?
ਉਹਨਾਂ ਦਾ ਤਾਂ ਨਹੀਂ ਕਸੂਰ, ਇਹ ਤਾਂ ਬਣਾਉਣ ਵਾਲਿਆਂ ਦਾ ਕਸੂਰ ਹੈ।
ਆਹੋ, ਬਣਾਉਣ ਵਾਲਿਆਂ ਦਾ ਕਸੂਰ।
ਸਤਿ ਸ਼੍ਰੀ ਅਕਾਲ।
ਚੁੱਲ੍ਹੇ 'ਚ ਦੇ ਸਸਰੀ ਗੱਲ ਨੂੰ ਤੇਰੀ ਨੂੰ, ਇਹੀ ਜੀ ਨੂੰ। ਨਾ ਮੁੰਡਿਆ, ਤੈਨੂੰ ਸ਼ਰਮ ਨਹੀਂ ਆਉਂਦੀ ਬੇ? ਐਨੂੰ ਨਹੀਂ ਸ਼ਰਮ ਆਈ ਘਰੇ ਆਉਂਦੀ ਨੂੰ? ਨਾ ਕਾਹਤੋਂ ਬਿਠਾ ਰੱਖੀ ਤੈਂ ਇਹ? ਹਲੇ ਕੋਈ ਕਮੀ ਰਹਿੰਦੀ ਸੀ?
ਇਸੇ ਨੂੰ ਪੁੱਛ ਲੈ ਮਾਂ।
ਤੈਨੂੰ ਵੀ ਕੁਝ ਪਤਾ ਹੀ ਹੋਣਾ, ਇਹਨੂੰ ਕੀ ਪੁੱਛ ਲਈਏ? ਤੈਨੂੰ ਨਹੀਂ ਪਤਾ ਕਿਸੇ ਗੱਲ ਦਾ?
ਬੇ ਸਾਰਾ ਤਾਂ ਘਰ ਮੁੱਦਾ ਮਾਰਤਾ, ਹਲੇ ਕਸਰ ਰਹਿੰਦੀ ਸੀ। ਆ ਹੁਣ ਪਤਾ ਲੱਗ ਗਿਆ ਹੋਊ ਇਹਨੂੰ ਵੀ ਸ਼ਾਂਤੀ ਨਾਲ ਰਹਿਣ ਲੱਗ ਗਏ ਘਰੇ, ਹੱਸਦੇ ਬਸਦੇ ਨੇ, ਦੁਬਾਰੇ ਫੇਰ ਸਤੀਲੀ ਲਾਉਣ ਆ ਗਈ ਇਹ।
ਬਸ ਕਰ ਬੇਬੇ, ਕਿੰਨਾ ਕੁ ਬੋਲੇਂਗੀ?
ਉਹ ਭਾਈ ਤੇ ਤੈਨੂੰ ਸਾਡਾ ਸੁੱਖ ਬਰਦਾਸ਼ਤ ਨਹੀਂ ਹੋਇਆ ਵੀ ਇਹ ਸੁੱਖ ਨਾਲ ਰਹਿ ਰਹੇ ਨੇ। ਜਿਹੜਾ ਕੁਝ ਪਹਿਲਾਂ ਹੋ ਗਿਆ ਉਹ ਤਾਂ ਹੋ ਗਿਆ।
ਬਾਪੂ ਜੀ, ਮੇਰਾ ਕਸੂਰ ਕੀ ਆ? ਤੁਸੀਂ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ ਇੰਨਾ ਕੁਝ ਬੋਲੀ ਜਾਂਦੇ ਹੋ। ਤੁਸੀਂ ਤਾਂ ਮੈਨੂੰ ਐ ਕਰਦੇ ਹੋ ਜਿਵੇਂ ਜ਼ਹਿਰ ਹੋਵਾਂ।
ਸਾਡਾ ਕਸੂਰ ਹਲੇ ਤੂੰ ਪੁੱਛਦੀ ਐ?
ਇੱਧਰ ਹੋਵੇ।
ਦਰ ਦਰ ਤੇ ਸਾਨੂੰ ਬਦਨਾਮ ਕੀਤਾ ਤੈਂ, ਹਲੇ ਸਾਨੂੰ ਸਾਡਾ ਕਸੂਰ ਪੁੱਛਦੀ ਐ।
ਨਾ ਮੇਰੀ ਗੱਲ ਸੁਣ ਲੈ, ਸਾਰਾ ਤਾਂ ਸਾਡਾ ਬਣੇ ਬਣਾਇਆ ਸਾਰੀ ਖੇਡ ਤੈਂ ਖਰਾਬ ਕਰਤੀ। ਨਹੀਂ ਐਡੀ ਮੈਂ ਕੋਠੀ ਪਾਈ ਵੀ ਚਾਵਾਂ ਨਾਲ ਰਹਾਂਗੇ, ਬੜੇ ਸ਼ੌਂਕ ਦੇ ਮੇਰੇ ਮਨ 'ਚ, ਤੈਂ ਤੈਂ ਕੀ ਕਰਿਆ? ਨਹੀਂ ਸਾਨੂੰ ਉੱਥੇ ਜਾਣ ਤੋਂ ਪਹਿਲਾਂ ਬਕਿਆ ਦਾ ਉਹ।
ਬੇਬੇ, ਮੇਰਾ ਕੋਈ ਕਸੂਰ ਨਹੀਂ। ਮੈਂ ਤੈਨੂੰ ਸ਼ੁਰੂ ਤੋਂ ਵੀ ਇਹੀ ਕਹਿੰਦੀ ਸੀ, ਅੱਜ ਵੀ ਕਹਿੰਨੀ ਆ, ਮੈਂ ਤੇਰੀ ਕੋਠੀ ਨਹੀਂ ਵਕਾਈ।
ਅਸੀਂ ਤਾਂ ਵੇਚ ਕੇ ਪੈਸੇ ਦਿੱਤੇ ਨੇ। ਹੁਣ ਤੂੰ ਚਾਹੇ ਸਾਈਨਾਂ ਦਾ ਬਹਾਨਾ ਲਾ ਲੈ, ਚਾਹੇ ਡਿਪਰੈਸ਼ਨ ਦਾ, ਇਹ ਤਾਂ ਮਨ ਘੜਤ ਗੱਲਾਂ ਹੋਈਆਂ ਤੇਰੀਆਂ।
ਨਾ ਇਹ ਕਸੂਰ ਫਿਰ ਸਾਰਾ ਸਾਡਾ ਹੀ ਹੈ ਭਾਈ, ਹੈ?
ਬਾਪੂ ਜੀ, ਮੈਨੂੰ ਪਤਾ ਤੁਹਾਡੇ ਤੱਕ ਤੇ ਬਹੁਤ ਕੁਝ ਆਇਆ ਹੋਣਾ ਕਿ ਜੀਤਾ ਨੇ ਲਵ ਮੈਰਿਜ ਕਰਾ ਲਈ, ਉਹ ਤਾਂ ਮਰ ਗਈ, ਉਹ ਤਾਂ ਚਾਲੀ ਲੱਖ ਖਾ ਗਈ, ਬਹੁਤ ਕੁਝ। ਪਰ ਮੈਂ ਸੱਚੀ ਕਹਿੰਨੀ ਆ, ਇਹ ਤੁਹਾਡੇ ਸਾਹਮਣੇ ਵਕੀਲ ਦੇ ਕੇ ਗਈ ਆ ਨਾ, ਉਹਨੇ ਤੁਹਾਡੇ ਸਾਹਮਣੇ ਕਿਹਾ ਨਾ ਕਿ ਪੈਸੇ ਮੈਨੂੰ ਨਹੀਂ ਮਿਲੇ।
ਜੀਤਾ, ਸਾਈਨ ਤਾਂ ਤੇਰੇ ਨੇ।
ਬੇਬੇ, ਉਦੋਂ ਮੈਨੂੰ ਕੁਛ ਨਹੀਂ ਸੀ ਪਤਾ ਲੱਗਦਾ, ਮੇਰਾ ਦਿਮਾਗ ਖਰਾਬ ਹੋ ਗਿਆ ਸੀ, ਮੈਂ ਸਮਝ ਨਹੀਂ ਆ ਰਿਹਾ।
ਜਿਹੜਾ ਸਾਡਾ ਦਿਮਾਗ ਖਰਾਬ ਹੋਇਆ, ਜਿਹੜਾ ਸਾਨੂੰ ਲੋਕਾਂ ਨੇ ਗੱਲਾਂ ਕਰੀਆਂ ਨੇ, ਉਹਦਾ ਕੀ ਜਵਾਬ ਹੈ ਤੇਰੇ ਕੋਲੇ?
ਕੱਟ ਤਾਂ ਤੁਸੀਂ ਵੀ ਨਹੀਂ ਕੀਤੀ ਸੁੱਖ। ਜੇ ਮੈਂ ਗੱਲਾਂ ਕੀਤੀਆਂ ਨੇ ਬਾਪੂ ਜੀ, ਤਾਂ ਗੱਲਾਂ ਸਾਰਿਆਂ ਨੇ ਕੀਤੀਆਂ ਨੇ।
ਅਸੀਂ ਤਾਂ ਹੁਣ ਤੱਕ
ਚੁੱਪ ਕਰ ਜਾ ਇੱਥੇ ਹੀ, ਚੁੱਪ ਕਰ ਜਾ। ਕਾਹਨੂੰ ਮੇਰਾ ਦੁੱਖ ਦਾ ਛੇੜਦੀ ਐ ਤੂੰ? ਨਹੀਂ ਤੈਂ ਮੇਰੇ ਪੁੱਤ ਦੀ ਜ਼ਿੰਦਗੀ ਤਬਾਹ ਕਰਤੀ। ਦੋ ਸਾਲ ਦੋ ਸਾਲ ਮੇਰੇ ਪੁੱਤ ਦੇ ਚਿਹਰੇ ਤੇ ਹਾਸੀ ਨਹੀਂ ਦੇਖੀ ਮੈਂ। ਜੇ ਆਹ ਹੁਣ ਦੋ ਚਾਰ ਮਹੀਨਿਆਂ ਦਾ ਹੱਸਣ ਖੇਡਣ ਲੱਗਿਆ, ਹੁਣ ਫੇਰ ਤੂੰ ਆ ਗਈ ਦੁਬਾਰੇ।
ਲੈ ਨੀ ਬੇਬੇ, ਤੈਨੂੰ ਤਾਂ ਐਂ ਹੀ ਲੱਗਦਾ ਕਿ ਤੇਰਾ ਪੁੱਤ ਹੀ ਇਕੱਲਾ ਦੁੱਖ 'ਚ ਆ। ਮੈਂ ਕਿਹੜਾ ਗਾਹਾਂ ਸੌਖੀ ਵੱਸਦੀ ਸੀ? ਮੈਨੂੰ ਪਤਾ ਮੈਂ ਕਿੰਨਾ ਕੁਝ ਸਹਿਣ ਕੀਤਾ।
ਤੇ ਤਾਂ ਬੜਾ ਸੌਖਾ ਕਹਿਤਾ ਵੀ ਮੈਂ ਕਿਹੜਾ ਸੌਖੀ ਵੱਸਦੀ ਸੀ। ਨਹੀਂ ਤੂੰ ਤਾਂ ਸੌਖੀ ਓ ਵੱਸਦੀ ਸੀ, ਇਹਨੂੰ ਛੱਡ ਕੇ ਹੋਰ ਕਰ ਲਿਆ। ਪਰ ਮੈਨੂੰ ਪੁੱਛ, ਮੈਂ ਮੇਰੇ ਪੁੱਤ ਦੇ ਮੂੰਹ ਕਨੀ ਦੇਖਦੀ ਸੀ ਦਿਨ ਰਾਤ। ਤੈਨੂੰ ਪਤਾ ਇੱਕ ਮਾਂ ਦਾ ਦਿਲ ਪੁੱਛਿਆ ਲੋੜੀਂਦਾ ਹੈ। ਜਿਹੜੀ ਮਾਂ ਦਾ ਪੁੱਤ ਦੁਖੀ ਹੋਵੇ ਨਾ, ਮਾਂ ਸੌਖੀ ਨਹੀਂ ਹੁੰਦੀ। ਉਹ ਮੇਰੇ ਇੱਥੋਂ ਦਰਸੀਸਾਂ ਨਿਕਲਦੀਆਂ ਸੀ ਤੈਨੂੰ।
ਦੇ ਲੈ ਬੇਬੇ ਜਿੰਨੀਆਂ ਦਰਸੀਸਾਂ ਦੇਣੀਆਂ, ਮੈਂ ਸਹਿਣ ਨੂੰ ਤਿਆਰ ਆ। ਪਰ ਬੇਬੇ, ਮੈਂ ਸੱਚੀ ਕਹਿੰਨੀ ਆ, ਮੈਂ ਕੋਈ ਵਿਆਹ ਨਹੀਂ ਕਰਾਇਆ। ਬਾਪੂ ਜੀ।
ਇਹ ਪੁੱਤ ਦਰਸੀਸਾ ਨਹੀਂ ਤੈਨੂੰ ਦਿੰਦੀ, ਇਹ ਗੱਲਾਂ ਸਹੀ ਕਰ ਰਹੀ ਹੈ। ਜਿਹੜਾ ਟਾਈਮ ਨਿਕਲ ਗਿਆ ਉਹ ਵਾਪਸ ਨਹੀਂ ਆਉਂਦਾ। ਹੁਣ ਤਾਂ ਇਹੀ ਚੰਗੀ ਹੈ, ਤੂੰ ਇੱਜ਼ਤ ਨਾਲ ਘਰੋਂ ਵਗ ਜਾ ਬਸ।
ਸੁੱਖ, ਮੇਰੀ ਗੱਲ ਠੀਕ ਆ।
ਘਰੋਂ ਨਿਕਲਣਾ ਬੰਦ ਹੋ ਗਿਆ ਸੀ ਮੇਰਾ। ਗੇਟ ਤੇ ਖੜਦਾ ਤੀ ਜਾ ਕੇ ਨਾ, ਲੋਕ ਮਖੌਲ ਕਰਦੇ ਸੀਗੇ, ਤੇਰਾ ਨਾਂ ਲੈ ਲੈ ਛੇੜਦੇ ਸੀ।
ਸੁੱਖ, ਮੈਨੂੰ ਪਤਾ ਤੁਹਾਨੂੰ ਮੇਰੇ ਤੇ ਬਹੁਤ ਗੁੱਸਾ। ਕੋਈ ਨਹੀਂ, ਤੁਸੀਂ ਆਪਣੀ ਜਗ੍ਹਾ ਤੇ ਸਹੀ ਹੋ। ਮੈਨੂੰ ਪਤਾ ਲੋਕ ਤੁਹਾਨੂੰ ਵੀ ਪਰੇਸ਼ਾਨ ਕਰਦੇ ਸੀ ਤੇ ਮੇਰੇ ਤੱਕ ਵੀ ਬਹੁਤ ਕੁਝ ਹੁੰਦਾ ਸੀ। ਪਰ ਮੈਂ ਹੁਣ ਤਾਂ ਜਾ ਰਹੀ ਹਾਂ, ਪਰ ਇੱਕ ਗੱਲ ਯਾਦ ਰੱਖਿਓ ਸੁੱਖ, ਮੈਂ ਸਾਰਾ ਕੁਝ ਕਲੀਅਰ ਕਰੂੰਗੀ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ।
ਇੱਕ ਗੱਲ ਹੋਰ ਸੁਣ ਲੈ, ਮੁੜ ਕੇ ਨਾ ਮੇਰੇ ਘਰ ਕਨੀ ਝਾਕ ਨਾ ਜਾਈ, ਵਗ ਜਾ।
ਬੇਬੇ, ਮੈਂ ਕੱਲ ਵੀ ਇਹਦੇ ਨਾਲ ਹੀ ਸੀ ਤੇ ਅੱਜ ਵੀ ਆਉਂਗੀ ਜ਼ਰੂਰ, ਪਰ ਸਬੂਤ ਦੇ ਨਾਲ।
ਹੁਣ ਤੇਰੀ ਇੱਥੇ ਕੋਈ ਜਗ੍ਹਾ ਨਹੀਂ।
ਜਗ੍ਹਾ ਤਾਂ ਬੇਬੇ ਮੇਰੀ ਕਦੇ ਖਤਮ ਹੀ ਨਹੀਂ ਹੋਈ ਸੀ।
ਆਹ ਕਸਰਾਂ ਰਹਿ ਗਈਆਂ ਸੀ ਹਲੇ।
ਪਤਾ ਨਹੀਂ ਯਾਰ ਇਹਦੇ ਮਨ ਦੇ ਵਿੱਚ ਕੀ ਹੈ, ਕੀ ਲੈ ਕੇ ਆਉਂਦੀ ਹੈ ਇਹ।
ਮੈਨੂੰ ਐ ਨਹੀਂ ਸਮਝ ਆਈ ਮੁੰਡਿਆ, ਤੂੰ ਉਰੇ ਬਿਠਾਈ ਕਿਉਂ? ਕਿਉਂ ਨਾ ਤੇ ਬਾਹਰ ਕੱਢ ਕੇ ਬਾਹਰ ਲਾਇਆ ਉਹਨੂੰ? ਤੈਨੂੰ ਪਤਾ ਨਹੀਂ, ਸਾਰਾ ਕੁਝ ਤੈਨੂੰ ਪਤਾ ਹੈ ਵੀ ਆਪਣੀ ਬਰਬਾਦੀ ਦਾ ਕਾਰਨ ਉਹੀ ਹੈ।
ਕੀ ਕਰਦਾ ਮਾਂ, ਜਦੋਂ ਕੋਈ ਹੱਥ ਜੋੜ ਕੇ ਵਾਸਤਾ ਪਾਉਂਦਾ ਨਾ, ਮੈਥੋਂ ਦੇਖਿਆ ਨਹੀਂ ਗਿਆ।
ਤੇਰੀ ਬਰਬਾਦੀ, ਆਪਣੇ ਘਰ ਦੀ, ਦੋਏ ਚੀਜ਼ਾਂ ਖਤਮ ਕਰਤੀਆਂ। ਇੱਕ ਜ਼ਿੰਦਗੀ ਜਿਉ ਰਹੇ ਆਪਾਂ।
ਤੂੰ ਇਹ ਕਿਵੇਂ ਭੁੱਲ ਗਿਆ? ਆਪਾਂ ਇੰਨੇ ਚਾਵਾਂ ਨਾਲ ਕੋਠੀ ਬਣਾਈ ਹੋਈ, ਇਹਦੇ ਕਰਕੇ ਆਪਣਾ ਸਭ ਕੁਝ ਵਿਕ ਗਿਆ, ਬਰਬਾਦ ਹੋ ਗਿਆ।
ਆਹੋ, ਇਹਨੂੰ ਕਾਹਨੂੰ ਪਤਾ ਹੈ? ਨਿਆਣਾ ਇਹ ਤਾਂ, ਵੀ ਆਪਾਂ ਕਿਹਦੇ ਕਾਰਨ ਬਰਬਾਦ ਹੋਏ ਆਂਗੇ।
ਮਾਂ, ਤੇਰਾ ਗੁੱਸਾ ਜਾਇਜ਼ ਹੈ, ਪਰ ਬਾਪੂ, ਆਪਾਂ ਬਰਬਾਦ ਜ਼ਰੂਰ ਹੋਏ ਹਾਂ, ਪਰ ਇਹਦੇ ਕਰਕੇ ਨਹੀਂ। ਅਸਲ ਸੱਚਾਈ ਕੁਛ ਹੋਰ ਹੀ ਹੈ।